ਬਾਬੇ ਟਿੱਲੇ ਤੇ ਇੱਥੇ ਲੰਗਰ ਵੀ ਲਾਇਆ, ਲੰਗਰਾਂ ਛਕ ਰਹੀਆਂ ਸੰਗਤਾਂ ਇੱਥੇ ਕਾਫੀ ਜ਼ਿਆਦਾ ਤਾਦਾਦ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਔਰ ਅਸੀਂ ਹੋਰ ਵੀ ਤੁਹਾਨੂੰ ਦਿਖਾਵਾਂਗੇ ਇੱਥੇ ਜਿਹੜਾ ਕਾਫੀ ਵੱਡਾ ਪੰਡਾਲ ਹੈ ਜਿਹੜਾ ਕਿ ਭਰਿਆ ਹੋਇਆ ਹੈ ਔਰ ਜਿੱਥੇ ਟਿੱਲੇ ਤੇ ਪਹੁੰਚੇ ਨੇ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਵੀ ਪਹੁੰਚੀਆਂ ਨੇ। ਕਾਫੀ ਜ਼ਿਆਦਾ ਇਹਨਾਂ ਦਾ ਇੱਥੇ ਦੇਖਣ ਨੂੰ ਮਿਲ ਰਿਹਾ ਜਮਾਵੜਾ ਔਰ ਉਹਨਾਂ ਦੀ ਉਮੀਦ ਸੀਗੀ ਕਿ ਇੱਥੇ ਪਹੁੰਚਣਗੇ ਹਰਪਾਲ ਸਿੰਘ ਚੀਮਾ, ਪਰ ਅੱਜ ਨਹੀਂ ਪਹੁੰਚੇ। ਉਹਨਾਂ ਦੇ ਕਿਸੇ ਕਾਰਨਾਂ ਕਰਕੇ ਇੱਥੇ ਨਹੀਂ ਪਹੁੰਚ ਹੋਇਆ, ਪਰ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਉਮੀਦਾਂ ਸੀ ਇਹਨਾਂ ਨੂੰ, ਕਾਫੀ ਜ਼ਿਆਦੀਆਂ ਆਸਾਂ ਸੀਗੀਆਂ, ਪਰ ਇੱਥੇ ਮੰਨਤਾ ਵੀ ਕਾਫੀ ਜ਼ਿਆਦਾ ਹੁੰਦੀ ਆ। ਅਸੀਂ ਇਸ ਵਕਤ ਪਹੁੰਚੇ ਹਾਂ ਜਿੱਥੇ ਕਿ ਬਾਬਾ ਟਿੱਲਾ ਦੇ ਇੱਥੇ ਕਾਫੀ ਜ਼ਿਆਦਾ ਮੰਨਤਾ ਹੁੰਦੀ ਆ। ਕਾਫੀ ਜ਼ਿਆਦਾ ਅੱਜ ਮੇਲੇ ਵਾਂਗੂ ਮੇਲਾ ਲੱਗਿਆ ਹੋਇਆ ਹੈ, ਕਾਫੀ ਭਰਪੂਰ ਮੇਲਾ ਲੱਗਿਆ ਹੋਇਆ ਹੈ। ਅਸੀਂ ਇਸ 'ਤੇ ਗੱਲ ਵੀ ਕਰਾਂਗੇ ਬਾਬਾ ਜੀ ਨਾਲ, ਕਿਸ ਤਰ੍ਹਾਂ ਦੇ ਜਿਹੜੇ ਇੱਥੇ ਅੱਜ ਮੰਤਰੀ ਸਾਹਿਬ ਪਹੁੰਚਣੇ ਸੀ ਔਰ ਕਿਸ ਤਰ੍ਹਾਂ ਦੀਆਂ ਮੰਗਾਂ ਸੀ ਉਹਨਾਂ ਦੀਆਂ। ਇਸ ਵਕਤ ਅਸੀਂ ਜਦੋਂ ਕਿ ਇੱਥੇ ਇੱਕ ਕਾਫੀ ਜ਼ਿਆਦਾ ਮੇਲੇ ਦੇ ਵਿੱਚ ਸੰਗਤਾਂ ਵੀ ਪਹੁੰਚੀਆਂ ਹੋਈਆਂ ਹੈ। ਮੇਰੇ ਨਾਲ ਹਰਪਾਲ ਸਨੇਹੀ, ਮੈਂ ਹਰਪੰਚ ਸਿੰਘ ਮਹਿਰੋਗ 24 Punjab News ਚੈਨਲ ਤੋਂ ਇਸ ਵਕਤ ਦੀ ਪਲ ਪਲ ਦੀ ਤੁਹਾਨੂੰ ਰਿਪੋਰਟ ਦਿਖਾਵਾਂਗੇ। ਤੁਸੀਂ ਅੱਗੇ ਵੀ ਤੁਹਾਨੂੰ ਦੱਸਦੇ ਕਿਸ ਤਰ੍ਹਾਂ ਦਾ ਇੱਥੇ ਜਿਹੜਾ ਕਿ ਲੋਕਾਂ ਦਾ ਕੀ ਕਹਿਣਾ ਹੈ ਔਰ ਜਿਹੜੇ ਪੰਚ ਸਰਪੰਚ ਆਪਣੇ ਮੁੱਦੇ ਲੈ ਕੇ ਆਏ ਸੀ ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ।
ਮੰਤਰੀ ਸਾਹਿਬ ਨੇ ਪਹੁੰਚਣਾ ਤੀ ਜੀ, ਕੋਈ ਕੰਮ ਹੋਣ ਕਰਕੇ ਉਹਨਾਂ ਨੂੰ ਤੇ ਹੋਰ ਸਾਈਡ ਜਾਣਾ ਪੈ ਗਿਆ ਜੀ, ਉਹ ਨਹੀਂ ਆ ਸਕਦੇ। ਤੇ ਅਸੀਂ ਮੰਗਾਂ ਲੈ ਕੇ ਆਏ ਸੀ ਵੀ ਆਪਣੇ ਸ਼ੁਤਰਾਣਾ ਹਲਕਾ ਪੈਂਦਾ ਸਾਡਾ ਜੀ, ਤੇ ਚੀਮਾ ਸਾਹਿਬ ਦਾ ਹਲਕਾ ਲੱਗਦਾ ਨਾਲ ਦਿੜ੍ਹਬਾ ਜੀ। ਅਸੀਂ ਸੜਕ ਦੀ ਮੰਗ ਰੱਖਣੀ ਸੀ, ਕੱਚਾ ਪਾਹਾ ਜੀ, ਤੇ 2-2.5 ਕਿਲੋਮੀਟਰ ਹੈ ਜੀ ਇੱਧਰ ਦਿੜ੍ਹਬੇ ਹਲਕੇ 'ਚ ਜੀ, 2-2.5 ਕਿਲੋਮੀਟਰ ਹੈ ਜੀ ਹਲਕੇ ਸ਼ੁਤਰਾਣੇ 'ਚ ਜੀ। ਉਹਦੇ ਨਾਲ ਕੋਈ ਗੱਲਬਾਤ ਕਰਨੀ ਦੀ ਸੀ ਸੜਕ ਬਾਰੇ ਜੀ, ਉਹ ਨਹੀਂ ਆ ਸਕੇ। ਚਲੋ ਕੋਈ ਗੱਲ ਨਹੀਂ, ਜ਼ਰੂਰ ਮਿਲਾਂਗੇ ਅਸੀਂ ਚੀਮਾ ਸਾਹਿਬ ਨੂੰ ਜੀ।
ਤੁਸੀਂ ਕਿਹੜੇ ਪਿੰਡ ਤੋਂ ਸਰਪੰਚ?
ਸਰ, ਕਕਰਿਆਲੇ ਤੋਂ ਸਰਪੰਚ ਕੁਲਵਿੰਦਰ ਵਰਮਾ ਜੀ।
ਕੀ ਮੁੱਦਾ ਲੈ ਕੇ ਆਏ ਸੀ?
ਸਰ, ਇਹੀ ਸੜਕਾਂ ਦਾ ਮੁੱਦਾ ਲੈ ਕੇ ਆਏ ਸੀ, ਆਪਣੇ ਚੀਮਾ ਸਾਹਿਬ ਨੂੰ ਜੀ ਨੂੰ ਮਿਲਣਾ ਸੀ, ਮੰਤਰੀ ਸਾਹਿਬ ਨੂੰ, ਤੇ ਉਹ ਅੱਜ ਕਿਸੇ ਜ਼ਰੂਰੀ ਕਿਤੇ ਹੋਰ ਚਲੇ ਗਏ, ਤੇ ਮਿਲਾਂਗੇ ਜ਼ਰੂਰ, ਦਿੜਬੇ ਮਿਲਾਂਗੇ। ਤੇ ਅਸੀਂ ਤਾਂ ਇਹੀ ਸੜਕਾਂ ਨੂੰ ਕੱਚੇ ਪਹਿਿਆਂ ਨੂੰ ਦਾ ਇਹ ਲੈ ਕੇ ਆਏ ਤੇ ਜੀ ਮੰਗਾਂ, ਤੇ ਦੋ ਤਿੰਨ ਪਹੇ ਸੀ, ਇੱਕ ਸੜਕ ਜੀ, ਤੇ ਉਹਨਾਂ ਦਾ ਲੈ ਕੇ ਆਏ ਸੀ 18 ਫੁੱਟੀ ਰੋਡ ਦਾ ਜੀ।
ਹੋਰ ਵੀ ਸਾਡੇ ਮਸਲੇ
ਤੇ ਬਾਕੀ ਹੋਰ ਮੈਂ ਕੁਝ ਦੇਣੇ ਸੀ ਉਹਨਾਂ ਨੂੰ ਪਿੰਡ ਦੇ ਕੰਮ ਬਾਰੇ ਜੀ। ਚਲੋ ਅੱਜ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਹੋ ਗਿਆ, ਉੱਧਰਲੀ ਸਾਈਡ ਬਠਿੰਡਾ ਸਾਈਡ ਚਲੇ ਗਏ, ਤੇ ਦਿੜਬੇ ਦੇ ਟਾਈਮ ਰੱਖ ਲਿਆ, ਦਿੜਬੇ ਮਿਲਾਂਗੇ ਜੀ। ਹੁਣ ਉਰੇ ਆਏ ਸੀ, ਅਸੀਂ ਕਰਨ ਆਏ ਸੀ ਸਰ।
ਇਹ ਸਨ ਪਿੰਡਾਂ ਦੇ ਸਰਪੰਚ ਜਿਹੜੇ ਕਿ ਕਕਰਾਲਾ, ਬੁਜ਼ਰਗ ਔਰ ਹੋਰ ਪਿੰਡਾਂ ਦੇ ਸਰਪੰਚ ਆਪਣੇ ਕੰਮ ਲੈਣ ਵਾਸਤੇ ਆਏ ਸੀਗੇ। ਕੁਛ ਅਸੀਂ ਹੋਰ ਵੀ ਗੱਲ ਕਰਦੇ ਹਾਂ ਕਿਉਂਕਿ ਇਹਨਾਂ ਦੇ ਕੋਲ ਹੱਥਾਂ ਦੇ ਵਿੱਚ ਫਾਈਲਾਂ ਫੜੀਆਂ ਹੋਈਆਂ ਹੈ, ਜਿਹੜੀਆਂ ਫਾਈਲਾਂ ਕਿ ਇਹਨਾਂ ਨੇ ਕੰਮ ਕਰਾਉਣੇ ਸੀਗੇ, ਪਰ ਅੱਜ ਇੱਥੇ ਜਿਹੜੇ ਹਰਪਾਲ ਸਿੰਘ ਮੰਤਰੀ ਹਰਪਾਲ ਸਿੰਘ ਚੀਮਾ ਨਹੀਂ ਪਹੁੰਚੇ ਔਰ ਇਹਨਾਂ ਦੇ ਜਿਹੜੇ ਕਿ ਆਸਾਂ ਸੀਗੀਆਂ, ਪਰ ਹੁਣ ਇਹਨਾਂ ਨੇ ਹਜੇ ਵੀ ਕਿਹਾ ਕਿ ਅਸੀਂ ਹੁਣ ਇਸ ਤੋਂ ਬਾਅਦ ਦਿੜਬੇ ਉਹਨਾਂ ਦੇ ਦਫ਼ਤਰ ਵਿੱਚ ਹੀ ਮਿਲਾਂਗੇ। ਕਿਹੜੇ ਪਿੰਡ ਤੋਂ ਜੀ, ਕੀ ਨਾਮ ਹੈ?
ਮੈਂ ਪੰਚਾਇਤ ਮੈਂਬਰ ਪਿੰਡ ਖੇੜੀ ਨਗਾਈਆਂ ਤੋਂ ਜੀ। ਸਾਡੇ ਕਾਫੀ ਪਿੰਡਾਂ ਦੇ ਮਸਲੇ ਨੇ ਜੀ, ਸੜਕਾਂ ਦਾ ਥੋੜ੍ਹਾ ਮੰਦਾ ਹਾਲ ਹੈ ਅਤੇ ਨਹਿਰੀ ਪਾਣੀ ਦਾ ਮੇਨ ਮਸਲਾ ਹੈ ਜੀ। ਬਾਕੀ ਹੋਰ ਵੀ ਪਿੰਡ ਦੀਆਂ ਡਿਮਾਂਡਾਂ ਨੇ, ਜਿਵੇਂ ਪਲੇਅ ਗਰਾਊਂਡ ਬਣਾਉਣਾ, ਅਤੇ ਆਪਣਾ ਲਾਇਬ੍ਰੇਰੀ ਬਣਾਉਣੀ, ਸਰਕਾਰੀ ਸਕੂਲ ਦੀ ਵੀ ਮਾੜੀ ਹਾਲਤ ਹੈ, ਉਹਦੀ ਸਹਾਇਤਾ ਵਾਸਤੇ ਅਸੀਂ ਮੰਤਰੀ ਸਾਹਿਬ ਨੂੰ ਕਾਫੀ ਗੱਲਾਂ ਵਾਸਤੇ ਮਿਲਣਾ ਸੀ, ਉਹ ਕਿਸੇ ਵਜ੍ਹਾ ਕਰਕੇ ਨਹੀਂ ਆ ਸਕੇ। ਚਲੋ ਕੋਈ ਗੱਲ ਨਹੀਂ, ਅਸੀਂ ਉਹਨਾਂ ਦੇ ਦਫ਼ਤਰ 'ਚ ਦੁਬਾਰਾ ਟਾਈਮ ਲੈ ਕੇ ਬਾਬਾ ਜੀ ਨੂੰ ਨਾਲ ਲੈ ਕੇ ਅਤੇ ਸਮੂਹ ਪੰਚਾਇਤਾਂ ਨੂੰ ਇਲਾਕੇ ਦੀਆਂ ਲੈ ਕੇ ਦੁਬਾਰਾ ਬੇਨਤੀ ਕਰਾਂਗੇ ਤਾਂ ਕਿ ਸਾਡੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ।
ਬਾਕੀ ਸਰ ਸਾਨੂੰ ਉਮੀਦ ਹੈ ਸਾਡਾ ਕੰਮ ਸਰਦਾਰ ਹਰਪਾਲ ਸਿੰਘ ਚੀਮਾ ਜੀ ਕਰਨਗੇ, ਸਾਨੂੰ ਉਮੀਦ ਆ ਉਹਨਾਂ ਤੋਂ ਬਹੁਤ ਹੀ। ਬਾਕੀ ਸਾਡੇ ਪਿੰਡ 'ਚ ਕੰਮ ਬਹੁਤ ਨੇ ਹੋਣ ਵਾਲੇ। ਇੱਕ ਸੜਕ ਪਿਛਲੇ 20-25 ਸਾਲਾਂ ਤੋਂ ਨਹੀਂ ਬਣੀ ਹੈਗੀ, ਉਹ 'ਤੇ ਦੁਰਘਟਨਾ ਬਹੁਤ ਹੋ ਰਹੀ ਨੇ, ਪਿਛਲੇ ਇੱਕ ਜਾਨੀ ਮਾਨੀ ਬਹੁਤ ਨੁਕਸਾਨ ਵੀ ਬਹੁਤ ਹੋਇਆ ਅਤੇ ਅਸੀਂ ਉਮੀਦ ਕਰਦੇ ਹਾਂ ਮੰਤਰੀ ਸਾਹਿਬ ਤੋਂ ਵੀ ਸਾਡੇ ਕੰਮ ਉਹ ਸਾਰੇ ਕਰਵਾਉਣਗੇ ਜੀ।
ਹਾਂਜੀ, ਸਾਡਾ ਪਿੰਡ ਕੀੜੀ ਨੰਗਾਈ ਹੈ ਜੀ। ਅੱਜ ਜਿਹੜਾ ਇਹ ਪ੍ਰੋਗਰਾਮ ਸੀਗਾ ਬਾਬਾ ਧੂਣੀ ਦਾਸ, ਬਾਬਾ ਅਮਰਦਾਸ ਟੱਲਾ ਜੀ, ਇੱਥੇ ਬਾਬਾ ਮਹੰਤ ਪ੍ਰਗਟ ਦਾਸ ਜੀ ਬਿਰਾਜਮਾਨ ਨੇ। ਉਹਨਾਂ ਨੇ ਇੱਕ ਪੂਰਨਮਾਸੀ ਦਾ ਸਮਾਗਮ ਹੈ ਇੱਥੇ ਜੀ। ਮੰਤਰੀ ਸਾਹਿਬ ਨੇ ਆਉਣਾ ਸੀਗਾ ਜੀ, ਚੀਮਾ ਸਾਹਿਬ ਜੀ, ਕੁਝ ਰੁਝੇਵਿਆਂ ਕਾਰਨ ਚਲੋ ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ। ਇਹ ਜਿਹੜੀ ਮੰਗ ਹੈ, ਇਹ ਟੱਲਾ ਜੀ, ਇਹ 10-15 ਪਿੰਡਾਂ ਦਾ ਹੈ, ਇੱਥੇ ਬਹੁਤ ਸੰਗਤ ਆਉਂਦੀ ਹੈ ਅਤੇ ਇਹਦੇ ਨਾਲ ਹੀ ਸਾਰੇ ਜਿਵੇਂ ਦੜਬਾ ਹਲਕਾ ਸਰਪੰਚ ਸਾਹਿਬ ਨੇ ਦੱਸਿਆ ਪੈਂਦਾ, ਉਹਦੀ 2.5 ਕਿਲੋਮੀਟਰ ਸੜਕ ਕੱਚੀ ਹੈ ਪਾ, ਨਾਲ ਹੀ ਕਕਰਾਲਾ ਪਿੰਡਾ ਬਹੁਤ ਵੱਡਾ ਹਲਕਾ ਸਤਰਾਣੇ ਦਾ, ਉਹਨੂੰ 2.5 ਕਿਲੋਮੀਟਰ ਸੜਕ ਪੈਂਦੀ ਹੈ। ਇਹ ਪੰਚਾਇਤਾਂ ਸਾਰੀਆਂ ਉਰੇ ਆਈ ਹੋਈਆਂ ਨੇ ਤਿੰਨੇ ਚਾਰੇ ਪਿੰਡਾਂ ਦੀਆਂ, ਉਹ ਬੇਨਤੀ ਪੱਤਰ ਲੈ ਕੇ ਆਏ ਸੀ ਨਾਲ ਵੀ ਸਾਡੀਆਂ ਇਹ ਸੜਕਾਂ ਜ਼ਰੂਰ ਜ਼ਰੂਰ ਬਣਾਈ, ਕਿਉਂਕਿ ਇੱਥੇ ਸਾਰਿਆਂ ਦਾ ਆਉਣਾ ਜਾਣਾ ਹੈ, ਇੱਥੇ ਬਹੁਤ ਜ਼ਿਆਦਾ ਸੰਗਤ ਜੁੜਦੀ ਹੈ।
ਸੰਗਤ ਸਰ ਇਹ 'ਚ ਸਾਰੇ ਆਲੇ ਦੁਆਲੇ ਪਿੰਡਾਂ ਤੋਂ, ਜ਼ਿਲ੍ਹਿਆਂ ਤੱਕ ਦੀ ਤੁਸੀਂ ਲਾ ਲਓ, ਚੰਡੀਗੜ੍ਹ ਤੱਕ ਦੀ ਸੰਗਤ ਆਉਂਦੀ ਆ। ਵੀ ਸਾਨੂੰ ਚੀਮਾ ਸਾਹਿਬ ਨੂੰ ਇਹੀ ਬੇਨਤੀ ਆ ਅਤੇ ਵੀ ਸਾਡੀ ਪਹਿਲ ਦੇ ਆਧਾਰ 'ਤੇ ਇਹ ਜਿਹੜਾ ਬਾਬਾ ਪ੍ਰਗਟ ਦਾਸ ਜੀ ਦੇ ਡੇਰੇ ਨੂੰ ਪਹਾ ਆਉਂਦੀ ਹੈ, ਪਹਾ ਉਹਨਾਂ ਨੂੰ ਸੜਕ ਪੱਕੀ ਬਣਾਈ ਜਾਵੇ ਜੀ ਅਤੇ ਸਾਡੀ।
ਅਸੀਂ ਨੇ ਜਿਹੜੇ ਮਤੇ ਨੇ, ਮਤੇ ਵੀ ਪਾ ਕੇ ਰੱਖੇ ਹੋਏ ਨੇ, ਕਈ ਮਤੇ ਨੇ ਅਤੇ ਜਿਵੇਂ ਕਿ ਤਿੰਨ ਚਾਰ ਸੜਕਾਂ ਦੇ ਨੇ ਅਤੇ ਹੋਰ ਵੀ ਪੁਰਾਣੇ ਮਤੇ ਵੀ ਨੇ ਸਾਡੇ ਕੋਲੇ, ਉਹ ਮੈਂ ਅੱਜ ਦੇਣੇ ਸੀਗੇ। ਜਿੰਨਾ ਵੀ ਸਾਡਾ ਇਲਾਕਾ ਹੈ, ਜਿਵੇਂ ਕਿ ਖੇੜੀ ਨੰਗਾਈਆਂ, ਸਿਹਾਲ, ਸਫੀਪੁਰ, ਬਘਰੌਲ, ਬੁਜ਼ਰਕ, ਕਕਰਾਲਾ, ਭਾਈ ਕਾ ਅਤੇ ਬ੍ਰਾਹਮਣ ਮਾਜਰਾ, ਇਹ ਸਾਰੇ ਪਿੰਡ ਅੱਜ ਉਰੇ ਪਹੁੰਚੇ ਹੋਏ ਤੇ ਮੀਡੀਆ ਵੀ ਪਹੁੰਚਿਆ ਹੋਇਆ, ਪ੍ਰਸ਼ਾਸਨ ਵੀ ਆਇਆ ਸੀਗਾ। ਉਹਨਾਂ ਦੀ ਉਡੀਕ ਕਰਕੇ ਉਹ ਸਾਰੇ ਚਲੇ ਗਏ। ਤਾਂ ਕਿ ਸਾਨੂੰ ਇਸ ਗੱਲ ਦਾ ਬਹੁਤ ਗੁੱਸਾ ਹੈ ਕਿ ਉਹਨਾਂ ਨੇ ਪ੍ਰੋਗਰਾਮ ਰੱਖਿਆ ਹੋਇਆ, ਉਹਨਾਂ ਨੇ ਰੱਦ ਕਿਉਂ ਕੀਤਾ? ਕਰਨਾ ਨਹੀਂ ਚਾਹੀਦਾ ਸੀ।
ਮੁੱਦੇ ਕੀ ਸੀ ਬਾਬਾ ਜੀ ਤੁਹਾਡੇ, ਜਿਹੜੇ ਇਹ ਮੁੱਦੇ ਕੀ ਸੀ ਤੁਸੀਂ ਲੈ ਕੇ ਆਏ?
ਮੁੱਦੇ ਸਾਡੇ ਜਿਵੇਂ ਸਫੀਪੁਰ ਕਲਾਂ ਤੋਂ ਸੜਕ ਲੈਣ ਵਾਸਤੇ ਕੱਚਾ ਰਾਹ ਆ ਰਿਹਾ, ਇੱਧਰੋਂ ਕਕਰਾਲੇ ਨੂੰ ਕੱਚਾ ਰਾਹ ਜਾਂਦਾ ਹੈ ਅਤੇ ਸਿਹਾਲ ਪਿੰਡ ਨੂੰ ਨਾਲੇ ਵਿੱਚ ਦੀ, ਚੋਏ ਵਿੱਚ ਦੀ ਕੱਚਾ ਰਾਹ ਜਾਂਦਾ ਹੈ ਅਤੇ ਇਹਨਾਂ ਨੂੰ ਪੱਕਾ ਕਰਾਉਣ ਵਾਸਤੇ ਅਤੇ ਸਿਹਾਲ ਨੂੰ ਜਿਹੜਾ ਰਾਹ ਜਾਂਦਾ ਉਹ ਨਾਲੇ ਵਿੱਚ ਦੀ ਜਾਂਦਾ ਅਤੇ ਉਹਦਾ ਆਪਣਾ ਪੁਲ ਲਵਾਉਣ ਵਾਸਤੇ ਇਹ ਕੀਤਾ ਸੀਗਾ। ਅਤੇ ਇੱਕ ਸਾਡੀ ਮੰਗ ਸੀਗੀ ਜਿਵੇਂ ਕਿ ਸਾਨੂੰ ਉਰੇ ਧੁੱਪ ਦੇ ਵਿੱਚ ਜਾਂ ਸਰਦੀ ਦੇ ਵਿੱਚ ਸ਼ੈੱਡ ਦੀ ਲੋੜ ਹੈ ਅਤੇ ਉਹਦੇ ਵਾਸਤੇ ਅਸੀਂ ਕੋਈ ਡਿਮਾਂਡਾਂ ਕਰਨੀਆਂ ਸੀ ਅਤੇ ਉਹ ਪਹੁੰਚੇ ਨਹੀਂ ਹੈਗੇ ਅਤੇ ਉਹਨਾਂ ਨੇ ਜ਼ਰੂਰ ਆਉਣਾ ਸੀਗਾ। ਇਸ ਗੱਲ 'ਤੇ ਅਸੀਂ ਬਹੁਤ ਸੰਗਤ ਨੇ ਸਾਡੀ ਨੇ ਮਹਿਸੂਸ ਕੀਤਾ।
ਕਿਉਂਕਿ ਸਾਫ ਕਾਫੀ ਨਿਰਾਸ਼ਾ।
ਤਾਂ ਹੀ ਮੈਂ 12/5/2018 ਤੋਂ ਮਤੇ ਚੱਕੀ ਫਿਰਦਾ ਨਾ ਜੀ, ਜੇ ਸਾਨੂੰ ਦਿੱਕਤ ਹੈ ਤਾਂ ਹੀ ਹੈ। ਬਾਕੀ ਅਸੀਂ ਹਾਰ ਲਿਆ ਕੇ ਰੱਖੇ ਅਤੇ ਸਰੋਪਾ ਅਤੇ ਹੋਰ ਵੀ ਬਹੁਤ ਉਹਨਾਂ ਦੇ ਮਤਲਬ ਸਵਾਗਤ ਲਈ ਲਿਆ ਕੇ ਰੱਖਿਆ ਅਤੇ ਉਹ ਆਏ ਨਹੀਂ ਹੈਗੇ। ਇਹ ਸਾਨੂੰ ਬਹੁਤ ਵੱਡੀ ਨਿਰਾਸ਼ਾ ਲੱਗੀ ਹੈ।
ਕਿਉਂਕਿ ਉਹਨਾਂ ਨੇ ਕਾਫੀ ਮਾਣ ਘਟਾਉਣ ਵਾਲੀ ਆਪਾਂ ਕਹਿ ਦਈਏ ਉਹ ਗੱਲ ਹੈ ਨਾ।
ਹਾਂ ਜੀ, ਜਿੰਨਾ ਅਸੀਂ ਉਹਨਾਂ 'ਤੇ ਮਾਣ ਕਰਦੇ ਸੀਗੇ, ਉਹ ਮਾਣ ਅਤੇ ਉਹਨਾਂ ਨੇ ਇੱਕ ਸਾਡੇ 'ਤੇ ਠੇਸ ਪਹੁੰਚੀ ਹੈ।
ਪਹੁੰਚੇ ਹਾਂ ਜਿੱਥੇ ਕਿ ਟਿੱਲੇ ਤੇ ਇੱਥੇ ਅੱਜ ਸੰਗਤਾਂ ਦਾ ਕਾਫੀ ਭਾਰੀ ਇਕੱਠ ਹੈ ਔਰ ਇੱਥੇ ਮੰਤਰੀ ਹਰਪਾਲ ਸਿੰਘ ਚੀਮਾ ਨੇ ਅੱਜ ਪਹੁੰਚਣਾ ਸੀ, ਪਰ ਕਿਸੇ ਕਾਰਨਾਂ ਕਰਕੇ ਨਹੀਂ ਪਹੁੰਚੇ। ਅਸੀਂ ਗੱਲ ਕਰਾਂਗੇ ਪਿੰਡ ਦੇ ਵਿੱਚ ਕੁਝ ਲੋਕ ਪਿੰਡਾਂ ਦੇ ਜਿਹੜੇ ਕਿ ਮੁੱਦੇ ਵੀ ਲੈ ਕੇ ਆਏ ਆ, ਕਾਫੀ ਜ਼ਿਆਦਾ ਮੁੱਦੇ ਉਹਨਾਂ ਦੇ, ਸੜਕਾਂ ਔਰ ਟੁੱਟੀਆਂ ਹੋਈਆਂ ਇਸ ਇਲਾਕੇ ਦੇ ਵਿੱਚ ਜਿਹੜੀਆਂ, ਉਹਨਾਂ ਸੰਬੰਧੀ ਵੀ ਕੁਝ ਮੁੱਦੇ ਲੋਕਾਂ ਨੇ ਰੱਖੇ ਸੀਗੇ। ਅਸੀਂ ਗੱਲ ਕਰਾਂਗੇ ਇੱਥੇ ਕੁਝ ਪਿੰਡਾਂ ਦੇ ਲੋਕ ਜਿਹੜੇ ਪਹੁੰਚੇ ਹੋਏ ਨੇ ਔਰ ਪੰਚ ਸਰਪੰਚ ਲਾਗੇ ਲਾਗੇ ਵਾਲੇ ਪਿੰਡਾਂ ਦੇ ਜਿਹੜੇ ਸੀਗੇ ਉਹ ਆਪਣੀਆਂ ਫਾਈਲਾਂ ਲੈ ਕੇ ਆਏ ਸੀਗੇ, ਜਿਨ੍ਹਾਂ ਦਾ ਕਿ ਅੱਜ ਇੱਥੋਂ ਉਹਨਾਂ ਨੂੰ ਨਿਰਾਸ਼ਾ ਹੀ ਹੱਥ ਲੱਗੀ ਕਿਉਂਕਿ ਪਹੁੰਚੇ ਨਹੀਂ ਹਰਪਾਲ ਸਿੰਘ ਚੀਮਾ। ਅਸੀਂ ਕੁਝ ਪਿੰਡਾਂ ਦੇ ਲੋਕ ਇੱਥੇ ਹੋਰ ਵੀ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕਿਸ ਤਰ੍ਹਾਂ ਜਿਵੇਂ ਅੱਜ ਆਉਣਾ ਸੀਗਾ ਮੰਤਰੀ ਸਾਹਿਬ ਨੇ ਇੱਥੇ ਔਰ ਨਹੀਂ ਆਏ, ਕਿਸ ਤਰ੍ਹਾਂ ਦੀਆਂ ਉਮੀਦਾਂ ਸੀ ਤੁਹਾਨੂੰ ਔਰ ਨਾ ਆਉਣ ਕਰਕੇ ਕਿਸ ਤਰ੍ਹਾਂ ਦੀ ਨਿਰਾਸ਼ਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਅੱਜ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਆਉਣਾ ਸੀਗਾ, ਉਹਨਾਂ ਨੂੰ ਇਤਲਾਹ ਦਿੱਤੀ ਗਈ ਸੀਗੀ ਕਿਉਂਕਿ ਇਲਾਕੇ ਦੀ ਸਮੂਹ ਸੰਗਤ ਆ ਜਿਹੜੀ ਉਹ ਅੱਜ ਖੇੜੀ ਨਿਗਾਹੀਆਂ ਵਿਖੇ ਇਕੱਠੀ ਹੋਈ ਸੀਗੀ। ਪੂਰਨਮਾਸ਼ੀ ਦਾ ਦਿਨ ਵੀ ਆ ਔਰ ਇਸ ਇਤਿਹਾਸਕ ਥਾਂ ਤੇ ਵੈਸੇ ਵੀ ਸੰਗਤਾਂ ਇਕੱਠੀਆਂ ਹੁੰਦੀਆਂ ਨੇ ਸਮੇਂ-ਸਮੇਂ ਸਿਰ। ਸੋ ਅੱਜ ਉਹਨਾਂ ਨੂੰ ਮੰਗ ਪੱਤਰ ਦੇਣਾ ਸੀਗਾ। ਸਮੱਸਿਆਵਾਂ ਨੇ ਆ ਕਕਰਾਲੇ ਤੋਂ ਲੈ ਕੇ ਸਫੀਪੁਰ ਤੱਕ ਇਹ 2-3 ਕਿਲੋਮੀਟਰ ਜਿਹੜੀ ਸੜਕ ਆ, ਰੋਡ ਆ ਜਿਹੜਾ ਕੱਚਾ ਪਹਾ ਆ ਰਿਹਾ, ਇਸ ਬਾਬਤ ਉਹਨਾਂ ਨੂੰ ਮੰਗ ਪੱਤਰ ਦੇਣਾ ਸੀ, ਪਰ ਮੰਤਰੀ ਸਾਹਿਬ ਨਹੀਂ ਆਏ ਤੇ ਉਹਨਾਂ ਦੇ ਨੁਮਾਇੰਦੇ ਆਏ ਸੀਗੇ। ਉਹ ਕਹਿ ਰਹੇ ਨੇ ਕਿ ਮੰਤਰੀ ਸਾਹਿਬ ਕੋਲੇ ਸਮਾਂ ਨਹੀਂ ਮਿਲਿਆ। ਖੈਰ ਸਮਾਂ ਨਹੀਂ ਮਿਲਿਆ, ਪਰ ਲੇਕਿਨ ਗੱਲ ਇਹ ਆ ਕਿ ਮੰਤਰੀ ਸਾਹਿਬ ਨੂੰ ਆਉਣਾ ਚਾਹੀਦਾ ਸੀ, ਕਿਉਂਕਿ ਉਹ ਤਾਂ ਫਿਰ ਪਿਛਲੀਆਂ ਸਰਕਾਰਾਂ ਵਾਂਗੂ ਹੋ ਗਿਆ ਨਾ, ਜਿਸ ਤਰ੍ਹਾਂ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਕੈਬਨਿਟ ਮੰਤਰੀ ਸਿੰਗਲਾ ਸੀਗੇ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ, ਅਕਾਲੀ ਗੌਰਮੈਂਟ ਦੇ ਵੇਲੇ ਵੀ ਮੰਗ ਪੱਤਰ ਦਿੱਤਾ, ਲੇਕਿਨ ਸਮੇਂ ਦੀਆਂ ਸਰਕਾਰਾਂ ਨੇ ਅੱਜ ਤੱਕ ਕਿਸੇ ਦੀ ਸੁਣੀ ਨਹੀਂ ਹੈਗੀ ਜੀ। ਉਮੀਦ ਆ ਪੰਜਾਬ ਸਰਕਾਰ ਤੋਂ ਕਿ ਇਹ ਜਿਹੜਾ ਪਹਾ ਕੱਚਾ ਇਹਨੂੰ ਬਣਾਊਗੀ। ਮੰਗ ਪੱਤਰ ਦੇਤਾ, ਹੁਣ ਬਾਕੀ ਅੱਗੇ ਦੇਖਦੇ ਹਾਂ ਜੀ।
ਜਦੋਂ ਕਿ ਉੱਭਰ ਕੇ ਆਈ ਸੀ ਸਰਕਾਰ ਇਹ ਇੱਕ ਆਮ ਆਦਮੀ ਪਾਰਟੀ ਦੀ, ਜਿਸ ਤਰ੍ਹਾਂ ਕਾਫੀ ਵੱਡੇ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਬਣੀ ਸੀਗੀ, ਉਸ ਟਾਈਮ ਇਹ ਕੀ ਲੱਗ ਰਿਹਾ ਸੀਗਾ ਵੀ ਕਾਫੀ ਜ਼ਿਆਦਾ ਨੁਹਾਰ ਬਦਲੀ ਜਾਊਗੀ, ਪਿੰਡਾਂ ਦੇ ਜਿਹੜੇ ਨਕਸ਼ੇ ਚੇਂਜ ਹੋ ਜਾਣਗੇ, ਰੰਗਲਾ ਪੰਜਾਬ ਬਣ ਜਾਊਗਾ। ਔਰ ਤੁਹਾਡੇ ਪਿੰਡਾਂ ਦੀਆਂ ਜਿਹੜੀਆਂ ਸੜਕਾਂ ਇਹ 3 ਸਾਲ ਹੋ ਗਏ ਹੁਣ ਤੱਕ ਇਹਨਾਂ ਨੂੰ ਸਰਕਾਰ ਨੂੰ ਕੀ ਲੱਗ ਰਿਹਾ ਵੀ ਹੁਣ ਤੱਕ ਕੋਈ ਕਿਸੇ ਤਰ੍ਹਾਂ ਦਾ ਕੋਈ ਸੜਕਾਂ ਦਾ ਹਜੇ ਤੱਕ ਕੋਈ?
ਦੇਖੋ, 2022 ਦੇ ਵਿੱਚ ਇਸ ਤਰ੍ਹਾਂ ਸੀ, ਪਹਿਲਾਂ ਅਕਾਲੀ ਗੌਰਮੈਂਟ ਰਹੀ ਆ, ਕਾਂਗਰਸ ਗੌਰਮੈਂਟ ਰਹੀ ਆ, ਉਹਨਾਂ ਤੋਂ ਲੋਕ ਪਰੇਸ਼ਾਨ ਹੋ ਗਏ ਸੀ, ਮਾਨਸਿਕ ਤੌਰ ਤੇ ਵੀ ਪਰੇਸ਼ਾਨ ਹੋਏ ਸੀ, ਸਰੀਰਕ ਤੌਰ ਤੇ ਤਾਂ ਹੋਏ ਵੀ ਸੀ। ਉਸ ਤੋਂ ਬਾਅਦ ਇਨਕਲਾਬ ਲੈ ਕੇ ਆਉਂਦੀ ਆ ਆਮ ਆਦਮੀ ਪਾਰਟੀ, ਸ਼ਹੀਦ ਭਗਤ ਸਿੰਘ ਹੋਰਾਂ ਦਾ ਨਾਰਾ ਇਸਤੇਮਾਲ ਕਰਦੀ ਹੈ, ਪੀਲੀਆਂ ਪੀਲੀਆਂ ਪੱਗਾਂ ਬੰਨ੍ਹ ਕੇ ਆਉਂਦੇ ਨੇ। ਲੋਕਾਂ ਨੂੰ ਇੱਕ ਉਮੀਦ ਸੀਗੀ, ਉਮੀਦ ਜਾਗੀ ਸੀ, ਉਮੀਦ ਦੀ ਕਿਰਨ ਜਾਗੀ ਸੀ ਵੀ ਸ਼ਾਇਦ ਕੁਝ ਬਦਲ ਜਾਊਗਾ, ਕਿਉਂਕਿ ਜਿਸ ਤਰ੍ਹਾਂ ਗੌਰਮੈਂਟ ਦੀਆਂ ਪਹਿਲਾਂ ਗੱਲਾਂ ਸੀਗੀਆਂ, ਬਟ ਹੁਣ ਸਮੇਂ ਦੇ ਨਾਲ ਤੁਸੀਂ ਦੇਖਿਆ ਕਿ ਗੱਲਾਂ ਵੀ ਚੇਂਜ ਹੋ ਗਈਆਂ ਔਰ ਜਿਹੜੇ ਮੰਤਰੀ ਸਾਹਿਬ ਨੇ ਮਿਲਣਾ ਤਾਂ ਦੂਰ ਦੀ ਗੱਲ, ਉਹ ਲੋਕਾਂ ਦੇ ਫੋਨ ਵੀ ਨਹੀਂ ਚੱਕਦੇ ਜੀ, ਹੈ ਨਾ। ਸੋ ਸੜਕਾਂ ਦਾ ਤਾਂ ਉਹੀ ਹਾਲ ਆ ਜੀ। ਤੁਸੀਂ ਦੇਖ ਲਓ, ਆਹ ਜਿਹੜੀ ਸੜਕ ਆ, ਪਹਾ ਜਿਹੜਾ ਇਹ ਕਕਰਾਲੇ ਤੋਂ ਲੈ ਕੇ ਸਫੀਪੁਰ ਤੱਕ, ਅੱਜ 3 ਸਾਲ ਤਾਂ ਹੋ ਗਏ ਗੌਰਮੈਂਟ ਬਣੀ ਨੂੰ। ਇਹ ਤਾਂ ਕਹਿ ਰਹੇ ਸੀ ਸਰਪਟ ਸੜਕਾਂ ਬਣਾ ਦਾਂਗੇ 3 ਸਾਲ ਦੇ ਵਿੱਚ ਦੀ, ਹੁਣ ਗੌਰਮੈਂਟ ਜਾ ਕੇ ਕੰਮ ਕਰਨ ਲੱਗੀ ਆ ਮਾੜੇ ਮੋਟੇ ਥੋੜ੍ਹੇ ਬਹੁਤੇ, ਹੁਣ ਨਿਕਲਣੇ ਇਹਨਾਂ ਦੇ ਨੁਮਾਇੰਦੇ ਬਾਹਰ, ਕੰਮ ਹੀ ਨਹੀਂ ਕਰ ਰਹੇ ਜੀ।
ਕੀ ਲੱਗਦਾ ਤੁਹਾਨੂੰ, ਦੁਬਾਰੇ ਉਹਨਾਂ ਨੂੰ ਤੁਸੀਂ ਮਿਲੋਗੇ ਦਫ਼ਤਰ ਦੇ ਵਿੱਚ ਜਾ ਕੇ ਜਾਂ ਇਸ ਤਰ੍ਹਾਂ ਦੇ ਜਿਹੜੇ ਮੁੱਦੇ ਆ ਤੁਹਾਡੇ ਉਹ ਰੱਖੋਗੇ ਦੁਬਾਰੇ?
ਦੇਖੋ, ਅਸੀਂ ਅਪੀਲ ਕਰਦੇ ਹਾਂ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਔਰ ਮੰਤਰੀ ਜਿਹੜੇ ਹਰਭਜਨ ਸਿੰਘ ਈਟੀਓ ਨੇ ਔਰ ਇਸ ਦੇ ਨਾਲ ਹੀ ਜਿਹੜੇ ਕੈਬਨਿਟ ਮੰਤਰੀ ਨੇ ਹਰਪਾਲ ਸਿੰਘ ਚੀਮਾ ਜੀ, ਉਹਨਾਂ ਨੂੰ ਮਿਲਾਂਗੇ ਵੀ, ਗੱਲਬਾਤ ਕਰਾਂਗੇ ਔਰ ਉਹਨਾਂ ਨੂੰ ਅਸੀਂ ਕਹਾਂਗੇ ਵੀ ਜਿਹੜੀਆਂ ਇਹ ਸਮੱਸਿਆਵਾਂ ਨੇ, ਜਿਵੇਂ ਕਿ ਪਹੇ ਦੀ ਸਮੱਸਿਆ ਔਰ ਉਹਦੇ ਸ਼ੈੱਡ ਬਣਾਉਣਾ ਜਾਂ ਹੋਰ ਇਲਾਕੇ ਦੀਆਂ ਆਸ-ਪਾਸ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਦੂਰ ਕੀਤਾ ਜਾਵੇ।
ਜਿਵੇਂ ਕਿ ਦੱਸ ਰਹੇ ਸਨ ਕਿ ਪਿੰਡਾਂ ਦੇ ਲੋਕ ਹੈ ਜਿਹੜੇ, ਕਿਉਂਕਿ ਇੱਥੇ ਸਮੱਸਿਆਵਾਂ ਕਾਫੀ ਹੈ, ਵੱਡੀਆਂ ਉਮੀਦਾਂ ਲੈ ਕੇ ਪਹੁੰਚੇ ਸੀਗੇ, ਪਰ ਜਦੋਂ ਕਿ ਨਿਰਾਸ਼ਾ ਹੱਥ ਲੱਗੀ ਆ, ਹਰਪਾਲ ਸਿੰਘ ਚੀਮਾ ਨਹੀਂ ਪਹੁੰਚੇ। ਪਰ ਇਸ ਇਲਾਕੇ ਦੀਆਂ ਜਿਹੜੀਆਂ ਸੜਕਾਂ ਦੇ ਵੀ ਮੁੱਦੇ, ਉਹਨਾਂ ਦੇ ਕਾਫੀ ਮੁੱਦੇ ਸੀਗੇ ਜਿਹੜੇ ਕਿ ਇਹ ਲੈ ਕੇ ਇੱਥੇ ਆਏ ਸੀ। ਇਹਨਾਂ ਨੇ ਸ਼ਾਇਦ ਉਮੀਦਾਂ ਸੀਗੀਆਂ ਵੀ ਅੱਜ ਸ਼ਾਇਦ ਮਿਲ ਗਿਆ ਤਾਂ ਇਸ ਇਲਾਕੇ ਦੇ ਵਿੱਚ ਸੜਕਾਂ ਦਾ ਵੀ ਕੋਈ ਜਿਹੜਾ ਟੁੱਟੀਆਂ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਸਮੱਸਿਆਵਾਂ ਹੈ, ਉਹ ਸਾਡੀਆਂ ਹੱਲ ਹੋ ਜਾਣਗੀਆਂ। ਪਰ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ। ਇਹਨਾਂ ਦਾ ਵੀ ਇਹੀ ਕਹਿਣਾ ਕਿ ਜਦੋਂ ਅਸੀਂ ਇਸ ਤੋਂ ਇਲਾਵਾ ਅਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ ਖੁਦ ਮਿਲ ਕੇ ਉਹਨਾਂ ਨਾਲ ਗੱਲ ਕਰਾਂਗੇ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਮੰਗਾਂ ਹੈ ਉਹ ਪੂਰੀਆਂ ਕੀਤੀਆਂ ਜਾਣ ਔਰ ਜਿਹੜੀਆਂ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਹੈ, ਕਾਫੀ ਵੱਡੇ ਵੱਡੇ ਖੱਡੇ ਪਏ ਹੋਏ ਆ, ਉਮੀਦਾਂ ਸੀਗੀਆਂ ਆਮ ਆਦਮੀ ਪਾਰਟੀ ਸਰਕਾਰ ਤੋਂ ਬਹੁਤ ਵੱਡੀਆਂ, ਉਹ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਪੂਰੀਆਂ ਹੋਣਗੀਆਂ ਜਾਂ ਇਸੇ ਤਰ੍ਹਾਂ ਹੀ ਧਰੀਆਂ ਧਰਾਈਆਂ ਰਹਿ ਜਾਣਗੀਆਂ।